ਅਰਦਾਸ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਤੇ ਗੁਰੂ ਅਮਰਦਾਸ ਰਾਮਦਾਸੈ ਹੋਇ ਸਹਾਇ। ਅਰਜਨ ਹਰਗੋਬਿੰਦ ਨਾਮ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠਿਆ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ, ਕਰ ਨਾਨਕ ਆਵੈ ਧਾਇ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਸਭ ਥਾਈਂ ਹੋਣਾ ਸਹਾਇ, ਸਭ ਥਾਈਂ ਹੋਣਾ ਸਹਾਇ। ਦਸੋਂ ਪਾਤਸ਼ਾਹੀਆਂ ਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਖਾਲਸਾ ਸਾਹਿਬ ਬੋਲਣਾ ਜੀ ਵਾਹਿ। ਗੁਰੂ ਜੀ ਕੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਚਾਲੀ ਮੁਕਤੇ, ਹਠੀਆਂ ਤਪੀਆਂ ਜਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ ਤੇਗ ਵਾਹੀ, ਦੇਗ ਸੁਣ ਕੇ ਅਣਡਿੱਠ ਕੀਤਾ, ਤਿਨਾਂ ਸਚਿਆਰਿਆਂ ਪਿਆਰਿਆਂ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਖਾਲਸਾ ਸਾਹਿਬ ਬੋਲਣਾ ਜੀ। ਜਿਨ੍ਹਾਂ ਸਿੰਘ ਸਿੰਘਣੀਆਂ ਨੇ ਧਰਮ ਹੇਤ ਸੀਸ ਤੇ ਬੰਦ ਬੰਦ ਕਟਾਏ, ਖੋਪਰੀਆਂ ਲਾਹੀਆਂ, ਦੇਗਾਂ ਚ ਉਬਾਲਿਆ ਗਿਆ, ਚਰਖੜੀਆਂ ਤੇ ਚੜ੍ਹੇ, ਤਨ ਆਰਾਂ ਚ ਰਹਿ ਗਏ। ਮੀਰ ਮੰਨੂ ਦੀ ਜੇਲ੍ਹ ਦੇ ਵਿੱਚ ਸਵਾ ਸਵਾ ਪੀਸਣੇ ਪੀਸਿਆ, ਖੰਨੀ ਖੰਨੀ ਰੋਟੀ ਤੇ ਗੁਜ਼ਾਰਾ ਕੀਤਾ, ਧਰਮ ਨਹੀਂ ਹਾਰਿਆ। ਸਿੱਖੀ ਸਿਦਕ ਕੇਸਾਂ ਸਵਾਸਾਂ ਦੇ ਨਾਲ ਨਿਭਾਇਆ, ਤਿਨਾਂ ਸਿੰਘਾਂ ਸਿੰਘਣੀਆਂ ਚੰਗੀਆਂ ਦੀ ਕਮਾਈ ਦਾ ਧਿਆਨ ਧਰ ਖਾਲਸਾ ਸਾਹਿਬ ਬੋਲਣਾ ਜੀ। ਪੰਜੇ ਤਖਤ ਸਰਬੱਤ ਗੁਰਦੁਆਰਿਆਂ ਨਿਸ਼ਾਨਾਂ ਬੁੰਗੀਆਂ ਜੁਗੋ ਜੁਗ ਅਟਲ ਚੜ੍ਹਦੀ ਕਲਾ ਚ ਰਹਿਣ ਦਾ ਧਿਆਨ ਧਰ ਖਾਲਸਾ ਸਾਹਿਬ ਬੋਲਣਾ ਜੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਹੈ, ਵਾਹਿਗੁਰੂ ਅਕਾਲ ਪੁਰਖ ਆਪ ਜੀ ਨੂੰ ਸੱਚੇ ਪਾਤਸ਼ਾਹ ਹਾਜ਼ਰ ਨਾਜ਼ਰ ਸਮਝ ਕੇ ਅਰਦਾਸ ਬੇਨਤੀ ਜੋਦੜੀ ਪ੍ਰਾਰਥਨਾ ਕੀਤੀ ਜਾਂਦੀ ਹੈ। ਸੱਚੇ ਪਾਤਸ਼ਾਹ ਜੀ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ, ਨਿਮਖੇ ਕਾ ਹਰ ਨਾਮ ਦੇ ਮੇਰਾ ਮਨ ਤਨ ਸੀਤਲ ਦੇ ਮਹਾਵਾਕਾਂ ਅਨੁਸਾਰ ਸੱਚੇ ਪਾਤਸ਼ਾਹ ਜੀ ਸਮੂਹ ਨਗਰ ਦੇ ਸਹਿਯੋਗ ਦੇ ਨਾਲ, ਸਮੂਹ ਪੰਚਾਇਤ ਦੇ ਸਹਿਯੋਗ ਦੇ ਨਾਲ ਸੱਚੇ ਪਾਤਸ਼ਾਹ ਜੀ ਆਪਣੇ ਨਗਰ ਦੀ ਸੱਚੇ ਪਾਤਸ਼ਾਹ ਪਿੰਡ ਰੋਗਲੇ ਦੀ ਫਿਰਨੀ ਬਣ ਰਹੀ ਹੈ ਸੱਚੇ ਪਾਤਸ਼ਾਹ ਜੀ। ਸੋ ਸੱਚੇ ਪਾਤਸ਼ਾਹ ਸਾਰੀਆਂ ਹੀ ਸੰਗਤਾਂ ਤੇ, ਪੰਚਾਇਤ ਤੇ, ਨਗਰ ਨਿਵਾਸੀਆਂ ਤੇ ਮਿਹਰਾਂ ਭਰਿਆ ਹੱਥ ਰੱਖਣਾ ਹੈ ਸੱਚੇ ਪਾਤਸ਼ਾਹ ਜੀ। ਆਪ ਸੱਚੇ ਪਾਤਸ਼ਾਹ ਆਪਣਾ ਕਾਰਜ ਆਪੇ ਹੀ ਕਰਾ ਲੈਣਾ। ਜਿਸ ਕਾ ਕਾਰਜ ਤਿਨ ਹੀ ਕੀਆ ਮਾਨਸ ਕਿਆ ਵਿਚਾਰਾ। ਰਾਮ ਦੇ ਮਹਾਵਾਕਾਂ ਅਨੁਸਾਰ ਆਪਣੇ ਕਾਰਜ ਆਪੇ ਹੀ ਸੰਵਾਰ ਲੈਣੇ ਸੱਚੇ ਪਾਤਸ਼ਾਹ ਜੀ। ਸੋ ਸੱਚੇ ਪਾਤਸ਼ਾਹ ਜੀ ਸਾਰੀਆਂ ਸੰਗਤਾਂ ਤੇ ਮਿਹਰਾਂ ਭਰਿਆ ਹੱਥ ਰੱਖਣਾ ਹੈ ਸੱਚੇ ਪਾਤਸ਼ਾਹ ਜੀ। ਇਸੇ ਖੁਸ਼ੀਆਂ ਨੂੰ ਮੁੱਖ ਰੱਖਦਿਆਂ ਹੋਇਆਂ ਆਪ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਸੱਚੇ ਪਾਤਸ਼ਾਹ ਜੀ ਮਿੱਠਾ ਪ੍ਰਸ਼ਾਦ ਹਾਜ਼ਰ ਹੈ। ਆਪ ਜੀ ਦਰ ਤੇ ਪ੍ਰਵਾਨ ਹੋਏ, ਦਰ ਤੇ ਪ੍ਰਵਾਨ ਹੋਇਆ ਹੋਇਆ ਤੇਰੀ ਸਾਧ ਸੰਗਤ ਵਰਤੇ। ਜੋ ਛਕੇ ਸੋ ਆਪਦਾ ਹੀ ਨਾਮ ਜਪੇ, ਕਲਾ ਵਾਹਿਗੁਰੂ ਜੀ ਕੀ ਵਰਤੇ ਸੱਚੇ ਪਾਤਸ਼ਾਹ ਜੀਓ। ਹੋਈਆਂ ਭੁੱਲਾਂ ਦੀ ਖਿਮਾ ਕਰੋ ਸੱਚੇ ਪਾਤਸ਼ਾਹ ਜੀਓ। ਸੋ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਪੰਜ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਪੰਜ ਪੂਰੇ ਕਰ ਦੋ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਪੰਚ ਸਾਹਿਬ, ਕਿਵੇਂ ਦੇਖਦੇ ਹੋ ਅੱਜ ਬਿਲਕੁਲ ਸਿੰਪਲ ਸਾਦੇ ਤਰੀਕੇ ਦੇ ਨਾਲ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਇਸ ਸੜਕ ਦੀ ਸ਼ੁਰੂਆਤ ਹੋਣ ਜਾ ਰਹੀ ਆ? ਕਿੰਨੇ ਕਿਲੋਮੀਟਰ ਦੀ ਸੜਕ ਹੈ ਇਹ, ਕਿੰਨੀ ਲਾਗਤ ਹੈ, ਕਿੰਨੇ ਟਾਈਮ ਦੇ ਵਿੱਚ ਇਹਦਾ ਕੰਮ ਹੈ ਜਿਹੜਾ ਸ਼ੁਰੂ ਹੋ ਜਾਣਾ ਹੈ?
ਜਿਹੜਾ ਮਤਲਬ ਇਹ ਸੜਕ ਆ, ਸਵਾ ਕਿਲੋਮੀਟਰ ਸੜਕ ਆਪਣੀ ਇਹ ਇਹ ਪਹਿਲਾਂ ਦਸ ਫੁੱਟ ਸੀਗੀ, ਹੁਣ ਇਹ ਅਠਾਰਾਂ ਫੁੱਟ ਬਣ ਰਹੀ ਹੈ ਮੰਨ ਲਓ।
ਇਹ ਕਿੱਥੋਂ ਕਿੱਥੇ ਜਾ ਰਹੀ ਹੈ ਜੀ ਇਹ?
ਇਹ ਮੰਨ ਲਾ ਉਰੋਂ ਜਿਹੜੇ ਆਪਣਾ ਮੇਨ ਰੋਡ ਹੈਗਾ ਤੇ ਪਰਲੇ ਕੌਰੀਆਂ ਵਾਲੀ ਸਾਈਡ ਲੱਗੂਗੀ, ਸਵਾ ਕਿਲੋਮੀਟਰ ਬਣੂਗੀ ਇਹ।
ਕਿੰਨੀ ਕੁ ਸਮੱਸਿਆ ਪਹਿਲਾਂ ਲੋਕਾਂ ਨੂੰ ਆਉਂਦੀ ਸੀ?
ਸਮੱਸਿਆ ਬਹੁਤ ਜ਼ਿਆਦਾ ਹੈ ਜੀ, ਮਤਲਬ ਜਿਹੜੇ ਰਾਹ ਕਰੀ ਤੇ ਆਪਣੇ ਸਮੱਸਿਆ ਬਹੁਤ ਜ਼ਿਆਦਾ ਆਉਂਦੀ ਸੀਗੀ, ਹਾਦਸਿਆਂ ਦਾ ਵੀ ਬਹੁਤ ਖਤਰਾ ਬਣਿਆ ਹੋਇਆ ਸੀਗਾ, ਠੀਕ ਹੈ ਨਾ, ਬਹੁਤ ਜ਼ਿਆਦਾ ਪਰੇਸ਼ਾਨੀ ਸੀਗੀ ਇਹਦੀ।
ਕਿਸ ਤਰ੍ਹਾਂ ਸਰਕਾਰ ਦਾ, ਮੰਤਰੀ ਸਾਹਿਬ ਦਾ ਕਿਵੇਂ ਧੰਨਵਾਦ ਕਰਦਾ ਚਲੋ?
ਨਹੀਂ, ਮ
ਕਿੰਨਾ ਕੁ ਟਾਈਮ ਲੱਗ ਗਿਆ ਇਹਨੂੰ ਜਿਹੜਾ ਹੈਗਾ ਅਠਾਰਾਂ ਫੁੱਟੀ ਬਣਾਉਣ ਦੇ ਵਿੱਚ?
ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਕਿਉਂਕਿ ਸਾਡੇ ਤਕਰੀਬਨ ਹੁਣ ਚਾਰ ਸੜਕਾਂ ਦੇ ਕੰਮ ਚੱਲ ਰਹੇ ਨੇਗੇ ਤੇ ਇਹ ਪੰਜਵਾਂ ਕੰਮ ਆ ਮੰਨ ਲਓ ਜਿਹੜਾ ਸਾਡਾ ਮੰਤਰੀ ਸਾਹਿਬ ਨੇ ਕਰਿਆ। ਬਹੁਤ ਬਹੁਤ ਧੰਨਵਾਦ ਹੈ ਜੀ, ਪਿੰਡ ਵੱਲੋਂ ਵੀ, ਪੰਚਾਇਤ ਵੱਲੋਂ ਵੀ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਜਿਨ੍ਹਾਂ ਨੇ ਸਾਡੇ ਮਤਲਬ ਬਹੁਤ ਚਿਰਾਂ ਦੀ ਇਹ ਬਹੁਤ ਮੰਗ ਸੀ ਪਿੰਡ ਦੀ, ਇਹ ਜਿਹੜੀ ਫਿਰਨੀ ਵਾਲੀ ਹੈਗੀ, ਤੇ ਬਹੁਤ ਬਹੁਤ ਧੰਨਵਾਦ ਮੰਤਰੀ ਸਾਹਿਬ।
ਬਹੁਤ ਸਾਰੇ ਲੋਕ ਹੋਰ ਤਰੀਕਿਆਂ ਦੇ ਨਾਲ ਮਹੂਰਤ ਕਰਦੇ ਨੇ, ਉਦਘਾਟਨ ਕਰਦੇ ਨੇ। ਅੱਜ ਗੁਰੂ ਸਾਹਿਬ ਦੀ ਅਰਦਾਸ ਕਰਕੇ, ਤੁਸੀਂ ਬੇਨਤੀ ਕਰਕੇ ਸਾਰੇ ਨਗਰ ਦੇ ਲੋਕਾਂ ਨੇ ਅੱਜ ਇਹ ਜਿਹੜਾ ਕੰਮ ਹੈ, ਸ਼ੁਭ ਕੰਮ ਸ਼ੁਰੂ ਕੀਤਾ ਹੈਗਾ।
ਹਾਂਜੀ, ਕਿਉਂਕਿ ਸਾਡਾ ਜਿਹੜਾ ਇਹ ਪਿੰਡ ਦੀ ਆਬਾਦੀ ਪੱਖੋਂ ਤਾਂ ਬਹੁਤ ਜ਼ਿਆਦਾ ਸੀਗਾ, ਪਰ ਉਹਦੇ ਕੰਮ ਨਹੀਂ ਕੋਈ ਹੋਇਆ ਸੀਗਾ ਜੀ। ਪਰ ਜਿਹੜੇ ਹੁਣ ਥੋੜ੍ਹੇ ਟਾਈਮ ਬਾਅਦ ਮੰਤਰੀ ਸਾਹਿਬ ਦੇ ਮਤਲਬ ਸਾਰੇ ਨਿਗਰਾਨੀ ਹੇਠ ਜਿਹੜਾ ਇਹ ਕੰਮ ਹੋ ਰਿਹਾ ਹੈਗਾ ਤੇ ਬਹੁਤ ਵਧੀਆ ਕੰਮ ਹੋ ਰਹੇ ਨੇਗੇ, ਤੇ ਹੁਣ ਸਾਨੂੰ ਲੱਗ ਰਿਹਾ ਹੈਗਾ ਵੀ ਸਾਡੇ ਪਿੰਡ ਦਾ ਵਿਕਾਸ ਹੋਊਗਾ, ਕਿਉਂਕਿ ਸੜਕਾਂ ਵੀ ਬਣ ਰਹੀਆਂ ਨੇ, ਜਿਵੇਂ ਸਾਡੀ ਡਿਸਪੈਂਸਰੀ ਦਾ ਕੰਮ ਚੱਲਣ ਵਾਲਾ ਹੈਗਾ, ਪੰਚਾਇਤ ਦਾ ਘਰ ਚੱਲਣ ਚੱਲਣ ਵਾਲਾ ਹੈਗਾ ਤੇ ਇੱਧਰ ਸਟੇਡੀਅਮ ਦਾ ਕੰਮ ਚੱਲ ਰਿਹਾ ਹੈਗਾ, ਆਪਣੇ ਕੰਮ ਬਹੁਤ ਚੱਲ ਰਹੇ ਨੇਗੇ ਹੁਣ।
ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਜਿਵੇਂ ਕਿ ਚੰਗੇ ਜਦੋਂ ਆਪਾਂ ਕੰਮ ਕਰਦੇ ਆ ਨਾ, ਤਾਂ ਉਹਦੀ ਵਡਿਆਈ ਤੇ ਪ੍ਰਸ਼ੰਸਾ ਵੀ ਬਣਦੀ ਹੈ। ਮੈਂ ਬੀ ਡੀ ਐਸ ਮੈਂਬਰ ਹੋਣ ਦੇ ਨਾਤੇ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਹਰਪਾਲ ਸਿੰਘ ਜੀ ਚੀਮਾ, ਵਿੱਤ ਮੰਤਰੀ ਪੰਜਾਬ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਦਾ ਸਾਡੇ ਨਗਰ ਦੇ ਉੱਪਰ ਬਹੁਤ ਵੱਡਾ ਹੱਥ ਹੈ। ਸਾਡੀ ਨਵੀਂ ਨਗਰ ਦੀ ਜੋ ਪੰਚਾਇਤ ਹੈ ਭਾਈ, ਨੌਜਵਾਨ ਮੁੰਡੇ ਨੇ, ਹਿੰਮਤੀ ਮੁੰਡੇ ਨੇ, ਬਹੁਤ ਸੋਹਣਾ ਕੰਮ ਕਰ ਰਹੇ ਨੇ। ਜਿਵੇਂ ਹੁਣ ਫਿਰਨੀ ਦਾ ਹੈ, ਤਕਰੀਬਨ ਤੁਸੀਂ ਵੀ ਇੱਥੋਂ ਦੀ ਲੰਘਦੇ ਹੋ, ਛਾਹੜ ਤੋਂ ਸੰਗਤ ਆਉਂਦੀ ਹੈ, ਨਗਰ ਦੇ ਵਿੱਚ ਦੀ ਲੰਘਦੀ ਹੈ, ਸੁਨਾਮ ਤੋਂ ਮੇਨ ਰੋਡ ਹੈ ਇਹ। ਬਹੁਤ ਪਰੇਸ਼ਾਨੀ ਦੀ, ਜਦੋਂ ਦੋ ਸਾਧਨ ਲੰਘਦੇ ਤਾਂ ਪਰੇਸ਼ਾਨੀ ਆਉਂਦੀ ਸੀ, ਤਾਂ ਇਹ ਪੰਚਾਇਤ ਦਾ ਬਹੁਤ ਵੱਡਾ ਸ਼ਲਾਘਾਯੋਗ ਕਦਮ ਹੈ ਜੋ ਇਹਨਾਂ ਨੇ ਕੀਤਾ ਹੈ। ਉਸ ਤੋਂ ਬਾਅਦ ਸਾਰੇ ਨਗਰ ਨਿਵਾਸੀਆਂ ਦਾ ਧੰਨਵਾਦ ਹੈ ਭਾਈ ਜੋ ਇਹਨਾਂ ਦਾ ਸਾਥ ਦੇ ਰਹੇ ਨੇ, ਕਿਉਂਕਿ ਪੰਚਾਇਤ ਇਕੱਲੀ ਕੁਝ ਨਹੀਂ ਕਰ ਸਕਦੀ, ਸਾਰੇ ਨਗਰ ਨਿਵਾਸੀਆਂ ਦਾ ਸਹਿਯੋਗ ਹੈ ਇਸ ਪੰਚਾਇਤ ਨੂੰ। ਮੁੰਡੇ ਨੌਜਵਾਨ ਸਾਰੇ ਹਿੰਮਤੀ ਨੇ, ਬਹੁਤ ਵਧੀਆ ਉਪਰਾਲਾ ਕਰ ਰਹੇ ਨੇ। ਵਾਹਿਗੁਰੂ ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ, ਹੋਰ ਵੀ ਇਹ ਬਹੁਤ ਸੋਹਣੇ ਕਾਰਜ ਕਰ ਰਹੇ ਨੇ। ਸੋ ਧੰਨਵਾਦ ਸਾਰੇ ਨਗਰ ਨਿਵਾਸੀਆਂ ਦਾ ਇੱਥੇ ਪਹੁੰਚਣ ਤੇ ਅਤੇ ਨਾਲ ਹੀ ਸਾਡੇ ਸਤਿਕਾਰਯੋਗ ਸਰਦਾਰ ਹਰਪਾਲ ਸਿੰਘ ਜੀ ਚੀਮਾ ਦਾ ਅਤੇ ਹੋਰ ਤੁਹਾਡੇ ਪਤਵੰਤੇ ਸੱਜਣ ਜਿਵੇਂ ਪੱਤਰਕਾਰ ਵੀਰ ਮੇਰੇ ਸੋਸ਼ਲ ਮੀਡੀਆ ਦੇ ਸਾਰੇ ਪਹੁੰਚੇ ਨੇ, ਤੁਹਾਡਾ ਵੀ ਭਾਈ ਇੱਥੇ ਪਹੁੰਚਣ ਤੇ ਧੰਨਵਾਦ ਹੈ, ਕਿਉਂਕਿ ਸਾਰੇ ਕੰਮਾਂ ਨੂੰ ਕਰਨ ਦੇ ਵਿੱਚ ਤੁਹਾਡਾ ਸਭ ਤੋਂ ਵੱਡਾ ਹੱਥ ਹੁੰਦਾ ਹੈ। ਸੋ ਆਪ ਜੀ ਨੂੰ ਵੀ ਵਾਹਿਗੁਰੂ ਤਰੱਕੀਆਂ ਬਖਸ਼ੇ।
ਕੀ ਨਾਮ ਹੈ ਬਾਈ?
ਲਾਲ ਮੈਂਬਰ ਆਇਆ ਬਲਰਾਮ, ਬਲਰਾਮ ਅੱਗੇ।
ਮੇਰਾ ਨਾਮ ਬਲਕਾਰ ਸਿੰਘ ਜੀ, ਪੰਚਾਇਤ ਮੈਂਬਰ ਰੋਗਲਾ।
ਜੋ ਅੱਜ ਦਾ ਇਹ ਅ, ਰੱਖਿਆ ਹੈਗਾ, ਅਰਦਾਸ ਕਰਕੇ ਸ਼ੁਭ ਮਹੂਰਤ ਕੀਤਾ ਜਾ ਰਿਹਾ ਸੜਕ ਦਾ, ਕਿਵੇਂ ਦੇ?
ਅਸੀਂ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਮੰਤਰੀ ਸਾਹਿਬ ਦਾ, ਜਿਨ੍ਹਾਂ ਨੇ ਸਾਡੇ ਪਿੰਡ ਨੂੰ ਬਹੁਤ ਸਾਰੇ ਗੱਫੇ ਦਿੱਤੇ ਨੇਗੇ, ਜਿਹਦੇ ਸਭ ਤੋਂ ਵਿੱਚ ਅਠਾਰਾਂ ਫੁੱਟੀ ਜੋ ਸੜਕ ਬਣਨ ਜਾ ਰਹੀ ਹੈ ਪਿੰਡ ਦੀ ਫਿਰਨੀ, ਤੇ ਇੱਕ ਮਾਤਾ ਕਾਲੀ ਨੂੰ ਜਿਹੜਾ ਕੱਚਾ ਰਸਤਾ ਸੀਗਾ ਉਹ ਵੀ ਉਹਨਾਂ ਨੇ ਪੱਕਾ ਕਰਤਾ ਜੀ, ਸੜਕ ਬਣ ਚੁੱਕੀ ਹੈ। ਇੱਥੋਂ ਰੋਗਲੇ ਤੋਂ ਬਾਇਆ ਜਨਾਲ ਨੂੰ, ਰੋਗਲੇ ਤੋਂ ਬਾਇਆ ਢੰਡੋਲੀ ਨੂੰ ਸੜਕਾਂ ਬਣਨ ਲੱਗ ਰਹੀਆਂ ਨੇ। ਬਾਕੀ ਸਾਡੇ ਸਟੇਡੀਅਮ ਦਾ ਕੰਮ ਜੋਰਾਂ ਤੇ ਚੱਲ ਪਿਆ ਜੀ, ਤੇ ਉੱਥੇ ਬੋਰ ਦਾ ਕੰਮ ਕੰਪਲੀਟ ਹੋ ਚੁੱਕਿਆ ਹੈ। ਬਾਕੀ ਹੋਰ ਜਿਹੜੇ ਕੰਮ ਨੇ ਪਿੰਡ ਦੇ, ਉਹ ਵੀ ਚੱਲ ਰਹੇ ਨੇ। ਸਾਡੇ ਪਿੰਡ ਦੇ ਵਿੱਚ ਸਭ ਤੋਂ ਵੱਡੀ ਸਮੱਸਿਆ ਸੀ ਸਿਹਤ ਦੀ, ਜੋ ਨਵੀਂ ਡਿਸਪੈਂਸਰੀ ਬਣਨ ਜਾ ਰਹੀ ਹੈ। ਉਸ ਤੋਂ ਬਾਅਦ ਪੰਚਾਇਤ ਘਰ ਬਣਨ ਜਾ ਰਿਹਾ ਜੀ ਨਵਾਂ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਹਰਪਾਲ ਸਿੰਘ ਚੀਮਾ ਜੀ ਦਾ, ਜਿਨ੍ਹਾਂ ਨੇ ਸਾਡੇ ਪਿੰਡ ਨੂੰ ਪਹਿਲ ਦੇ ਆਧਾਰ ਤੇ ਸਾਰਾ ਕੁਝ ਦਿੱਤਾ ਜੀ।
ਕਾਂਸਲ ਦੀ ਹੱਟੀ ਵਾਲਿਆਂ ਦਾ ਨਵਾਂ ਸ਼ੋਰੂਮ ਟੌਪ ਕਲੈਕਸ਼ਨ ਖੁੱਲ ਚੁੱਕਿਆ ਹੈ ਤੇ ਇੱਥੇ ਬਲੂ ਡਾਟ ਕੰਪਨੀ ਦੀਆਂ ਇਲਾਕੇ ਦੇ ਹਰ ਸਕੂਲ ਦੀਆਂ ਵਰਦੀਆਂ ਵਧੀਆ ਤੇ ਘੱਟ ਰੇਟਾਂ ਤੇ ਮਿਲਦੀਆਂ ਨੇ। ਇਸ ਤੋਂ ਇਲਾਵਾ ਮਿਲਣਗੇ ਹਰ ਤਰ੍ਹਾਂ ਦੇ ਡਿਜ਼ਾਈਨਰ ਕੱਪੜੇ, ਜਿਵੇਂ ਕਿ pant coat, shirt, blazer, track suit, ਬੱਚਿਆਂ ਦੇ ਫੈਂਸੀ ਕੱਪੜੇ, ਉਹ ਵੀ ਘੱਟ ਰੇਟਾਂ ਤੇ। ਇਕੱਤੀ ਸੌ ਦੀ ਸ਼ਾਪਿੰਗ ਤੇ ਮਿਲਣਗੇ ਏਅਰਪੋਡਸ ਤੇ ਸਮਾਰਟ ਵਾਚ। ਇਕਵੰਜਾ ਸੌ ਦੀ ਸ਼ਾਪਿੰਗ ਤੇ ਲੈ ਜਾਓ ਆਪਣੇ ਨਾਲ ਦੋਵੇਂ ਗਿਫਟ। ਅੱਜ ਹੀ ਪਹੁੰਚੋ ਟੌਪ ਕਲੈਕਸ਼ਨ, ਜੁੱਤੀ ਮਾਰਕੀਟ ਦੇ ਬਿਲਕੁਲ ਸਾਹਮਣੇ, ਨੇੜ ਰਾਮਾ ਡਾਕਟਰ ਦਿਲਬਾ।